ਇੱਕ ਤੇ ਹੁੰਦਾ ਲਵਲੀ ਬੰਦਾ ਸਮਝਣ ਵਾਲਾ।
ਆਹੋ।
ਉਹਦੇ ਦਿਮਾਗ 'ਚ ਪਤਾ ਨਹੀਂ ਮੰਮੀ ਨੇ ਪਹਿਲਾਂ ਸ਼ੁਰੂ ਤੋਂ ਹੀ ਕੀ ਘੋਲ ਕੇ ਪਾਤਾ ਵਾ, ਉਹਨੂੰ ਯਕੀਨ ਆਉਂਦਾ ਹੀ ਨਹੀਂਗਾ ਮੇਰੇ ਤੇ। ਮੈਂ ਤਾਂ ਇੱਥੋਂ ਤੱਕ ਭਰਾਵਾ ਚਿੱਠੀ ਨਾ ਖੋਲੀ ਇਹਦੀ। ਮੈਂ ਕਿਹਾ ਇਹਨੇ ਮੈਨੂੰ ਮੁੜ ਕੇ ਕਹਿਣਾ ਵੀ ਤੂੰ ਚਿੱਠੀ ਖਾਲੀ ਖੋਲੀ ਆ।
ਅੱਛਾ।
ਤੇ ਮੈਨੂੰ ਤੇ ਪਤਾ ਸੀਗਾ, ਬਾਹਰ ਲਿਖਿਆ ਸੀਗਾ ਸਸਪੈਂਸ਼ਨ ਲੈਟਰ।
ਅੱਛਾ।
ਤੇ ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਇਹਨੂੰ ਕਹੋ ਖੋਲੇ। ਉਹ ਤੇ ਯੋਂ ਲੱਗਾ ਸੀ, ਤੁਸੀਂ ਮੇਰੀਆਂ ਬੇੜੀਆਂ 'ਚ ਵੱਟੇ ਪਾਤੇ ਆ, ਤੁਸੀਂ ਮੇਰਾ ਮਾੜਾ ਕੀਤਾ। ਮੈਂ ਕਿਹਾ ਮੈਂ ਭਰਾ ਕੀ ਮਾੜਾ ਕਰਤਾ ਤੇਰਾ?
ਉਦੋਂ ਧਰਤੀ ਨਹੀਂ ਵੇਲ ਦਿੰਦੀ ਹੋਣੀ ਜਦੋਂ ਪੜਿਆ ਹੋਣਾ ਉੱਤੇ।
ਉਦੋਂ ਤਾਂ ਇਦਾਂ ਮੁੜ ਕੇ ਸੰਦੀਪ ਵੀ ਗਲੇਡੂ ਸੁੱਟਦੀ, ਮੁੜ ਕੇ ਜੋਤ ਦੇ ਦੁਆਲੇ ਹੋ ਗਈ।
ਅੱਛਾ।
ਆ ਕੇ ਜੋਤ ਨੇ ਉਹਦਾ ਚੰਗਾ ਉਹਨੂੰ ਝਾੜਿਆ ਵੀ, ਕਹਿੰਦੀ ਵੀ ਕੀ ਗੱਲ ਇੱਥੇ ਤੇਰਾ ਹੋਰ ਕੀ।
ਅੱਛਾ, ਤੁਹਾਡੇ ਵੱਲ ਚਲ ਗਈ ਉੱਧਰ?
ਕਹਿੰਦੀ ਇੱਥੇ ਤੇਰਾ ਆਉਣ ਦਾ ਕੀ ਮਤਲਬ? ਹਾਂ, ਉਹ ਹੈ ਨਹੀਂ ਭਰਾ, ਉਹ ਬੋਲਣ ਲੱਗੇ ਨਹੀਂ ਵੀ ਸੋਚਦਾ ਕੱਖ ਵੀ।
ਯਾਰ ਨੀਤ ਇਹਦੀ ਆਪਣੀ ਮਾੜੀ ਆ ਤੇ ਨਾਂ ਤੇਰਾ ਲਈ ਜਾਂਦਾ ਵਾ।
ਉਹੀ ਕਿ।
ਹੈਂ, ਹੁਣ ਵੇਖ ਲੈ ਵੀ ਤੇਰਾ ਕੰਮ ਬੰਦ ਕਰਾਉਣ ਦੇ ਮਾਰੇ ਇਹਨੇ ਕੀ ਕੁਛ ਨਹੀਂ ਕੀਤਾ।
ਮੈਂ ਤੈਨੂੰ ਦੱਸਾਂ ਵੀ ਇੰਨੇ ਇੰਨੇ ਜ਼ਿਆਦਾ ਕੰਮ ਇਹਨੇ ਵੱਡੇ ਕੀਤੇ ਆ ਨਾ ਕਿ ਕਦੀ ਉਧਰ ਟਰੈਕਟਰ ਖਰਾਬ ਕਰ ਦੇਣਾ।
ਆਹੋ, ਕਈ ਕੋ ਕਰਦਾ ਰਿਹਾ ਵਾ।
ਫਿਰ ਘਰੋਂ ਕੱਢਤਾ। ਜੇ ਮੇਰਾ ਕੰਮ ਚੱਲਿਆ ਸੀ ਨਾ ਤੇ ਘਰੋਂ ਹੀ ਕੱਢਤਾ ਵੀ ਇਹਦਾ ਕੰਮ ਨਾ ਚੱਲੇ।
ਆਹੋ ਆਹੋ।
ਤੇ ਜੇ ਮੈਂ ਉਧਰੋਂ ਥਾਂ ਮੰਗਿਆ ਤੇ ਪੈਲੀ ਲੈ ਲਈ।
ਆਹੋ।
ਹੁਣ ਜੇ ਮੰਨ ਲਾ ਇਹ ਤੇ ਆਹ ਕੰਮ ਪਿਆ ਵਾ ਤੇ ਕਿਤੇ ਸੌਖਾ ਨਿਬੜ ਜਾਣਾ ਵਾ।
ਉਹ ਜੋਬਨ, ਤੂੰ ਤੇ ਫਿਰ ਵੀ ਉਹਦਾ ਭਰਾ ਵਾ ਤੇ ਅਸੀਂ ਦੂਰ ਰਹਿ ਕੇ ਨਹੀਂ ਉਹਦਾ ਮਾੜਾ ਸੋਚਦੇ ਹੈਂ, ਤੇ ਪਰ ਉਹਨੂੰ ਲੱਗਦਾ ਵਾ ਵੀ ਸਭ ਕੁਝ ਇਹੋ ਕਰਨ ਦੇ ਆ।
ਮਸਾਂ ਮਸਾਂ ਨੌਕਰੀ ਲੈ ਕੇ ਦਿੱਤੀ ਸੀ ਇਹਨੂੰ ਤੇ ਕਿਹੜਾ ਕੰਮ ਕਰਕੇ ਬਹਿ ਗਿਆ। ਹੁਣ ਸੰਦੀਪ ਕਹਿਣ ਡਈ ਆ, ਇਹ ਵੀ ਗੱਲ ਸੁਣ ਲੈ ਸੱਚ।
ਆਹੋ।
ਉਹ ਕਹਿਣ ਡਈ ਮੈਂ ਇੱਥੇ ਰਹਿਣਾ ਨਹੀਂਗਾ।
ਕਿਉਂ, ਰਹਿਣਾ ਕਿਉਂ ਨਹੀਂ?
ਉਹ ਰਵੇ ਕਿੱਦਾਂ? ਉਹਨੇ ਪਹਿਲਾਂ ਹੀ ਕਿਹਾ ਸੀ, ਕਹਿੰਦੀ ਵੀ ਜੇ ਕੱਲ ਨੂੰ ਇਹੋ ਜਿਹਾ ਕੰਮ ਬਣਿਆ ਨਾ ਤੇ ਕਹਿੰਦੀ ਮੈਂ ਤੇ ਨਹੀਂ ਰਹਿਣਾ ਤੇਰੇ ਨਾਲ।
ਚੱਲ।
ਹੁਣ ਜੇ ਇੱਥੋਂ ਉਹ ਚਲ ਗਈ ਸਮਾਨ ਲੈ ਕੇ ਆਪਣਾ ਨਾਲ ਤੇ ਪਿੰਡ ਜਾ ਕੇ ਦੱਸੂ ਤੇ ਫਿਰ ਹੋਰ ਗੁੱਡਾ ਵੱਜਣਾ ਲੋਕਾਂ ਸਾਹਮਣੇ।
ਵੀ ਉਹਨੇ ਤਾਂ ਦੱਸਣਾ ਹੀ ਆ, ਨਾਲੇ ਇੱਕੋ ਸਕੂਲ 'ਚ ਤੇ ਲੱਗੇ ਸੀ, ਉੱਥੇ ਜਾ ਕੇ ਕਹੂਗੀ।
ਉਹ ਵੀ ਕਹਿਣ ਡਈ, ਕਹਿੰਦੀ ਹੁਣ ਮੈਂ ਜਾਵਾਂ ਕਿੱਦਾਂ ਉੱਥੇ?
ਆਹੋ।
ਸਾਰਿਆਂ ਨੂੰ ਪਤਾ ਵਾ।
ਚੱਲ, ਕਿਸੇ ਦੇ ਵੱਲ ਮਾਰੇ ਹੱਥ ਪੱਲਾ ਹੁਣ।
ਇਹ ਕੰਮ ਇੱਕੋ ਹੀ ਬੰਦਾ ਕਰਾ ਸਕਦਾ।
ਉਹ ਕਿਹੜਾ?
ਜਿਹੜੇ ਬੰਦੇ ਨੇ ਨੌਕਰੀ ਦਵਾਈ ਸੀ ਨਾ ਇਹਨੂੰ।
ਆਹੋ।
ਉਹਦਾ ਹੱਥ ਪੈਂਦਾ ਵਾ।
ਅੱਛਾ।
ਪਰ ਚੱਕਰ ਇੱਕ ਹੋਰ ਵਾ ਨਾ। ਇੱਕ ਵਾਰੀ ਅੱਗੇ ਇਹਨਾਂ ਦਾ ਭਲਾ ਕਰਕੇ ਤੇ ਸਾਰੀ ਉਮਰ ਛਿੱਤਰ ਖਾਧੇ ਮੈਂ।
ਓਏ ਆਹੋ ਯਾਰ।
ਤੇ ਹੁਣ ਜੇ ਦੋਹਰੇ ਇਹਨਾਂ ਦਾ ਕੰਮ ਕਰਾਵਾਂ, ਮੇਰਾ ਤੇ ਗਲ ਚ ਆਉਣ ਨੂੰ ਜੀ ਨਹੀਂ ਕਰਦਾ ਯਾਰ ਇਹਨਾਂ ਦੀ।
ਉਹ ਤੂੰ ਭਰਾ ਚੁੱਪ ਕੀਤਾ ਰਹਿ। ਜੇ ਮੰਨ ਲਾ ਤੂੰ ਰਖਾ ਵੀ ਦਿੱਤਾ ਨਾ ਹੁਣ ਫੇਰ, ਤੇ ਇਹਨੇ ਕਹਿਣਾ ਸੀ ਵੀ ਇਹਨੇ ਕਢਾ ਕੇ ਤੇ ਫੇਰ ਰਖਾਤਾ ਵੀ ਮੇਰੇ ਤਰਲੇ ਮਾਰੇ ਆਣ ਕੇ। ਇਹਨੇ ਦੂਜੇ ਬੰਨੇ ਹੋ ਜਾਣਾ ਮੁੜ ਕੇ।
ਇਹ ਵੀ ਗੱਲ ਹੈਗੀ।
ਆਹੋ।
ਨਹੀਂ, ਫਿਰ ਅਜੇ ਮੈਂ ਗੱਲ ਨਹੀਂ ਕਰਨੀ ਕਿਸੇ ਨਾਲ ਵੀ।
ਤੂੰ ਗੱਲ ਕਿਸੇ ਨਾਲ ਵੀ ਨਾ ਕਰ।
ਜੇ ਡੈਡੀ ਹੁਣੇ ਕਹਿਣਗੇ ਨਾ, ਫਿਰ ਵੇਖਾਂਗੇ ਬਾਅਦ ਦੀ ਬਾਅਦ ਚ, ਅਜੇ ਨਹੀਂ ਮੈਂ ਕਿਸੇ ਨਾਲ ਗੱਲ ਕਰਨੀ।
ਅਜੇ ਰਹਿਣ ਦੇ ਇਹਨੂੰ, ਦੌੜ ਭੱਜ ਲੈਣ ਦੇ ਨਾ ਇਹਨੂੰ, ਤੇ ਕੀ ਕਰਦਾ ਭਲਾ।
ਚੱਲ ਠੀਕ ਆ ਯਾਰ, ਹਨੇਰਾ ਹੋ ਗਿਆ, ਮੈਂ ਵੀ ਜਾਣਾ ਵਾ।
ਉਹ ਬਹਿ ਜਾ ਅਗਾਂਹ।
ਨਹੀਂ ਨਹੀਂ, ਤੁਸੀਂ ਬੈਠੋ ਤੇ ਮੈਂ ਹੁਣ ਚੱਲਦਾ, ਸਵੇਰੇ ਮਿਲਾਂਗੇ।
ਚੱਲ ਠੀਕ ਆ ਫਿਰ, ਹੈਂ।
ਠੀਕ ਹੈ।
ਰੋਟੀ ਨੂੰ ਤੇ ਜੀ ਨਹੀਂ ਕਰਨ ਡਿਆ, ਨਮਕੀਨ ਚੌਲ ਹੀ ਥੋੜੇ ਜਿਹੇ ਬਣਾ ਲੈਂਦੀ ਆ, ਦਹੀਂ ਦੇ ਨਾਲ ਖਾ ਲੈਣਗੇ। ਰੋਟੀ ਨੂੰ ਸੁਆਹ ਜੀ ਕਰਨਾ, ਜਿੱਦਾਂ ਦਾ ਘਰ ਦੇ ਵਿੱਚ ਕੰਮ ਹੋਇਆ ਵਾ।
ਆ ਗਏ ਜੀ?
ਆ ਗਏ ਆ।
ਕੀ ਬਣਿਆ, ਜਿੱਧਰ ਗਏ ਸੀ, ਕੀ ਆਂਦੇ ਭਾਜੀ?
ਉਹ ਬਣਨਾ ਕੀ ਆ।
ਹਾਂ।
ਭਾਜੀ ਨਾਲ ਮੈਂ ਕੀਤੀ ਸੀ ਗੱਲਬਾਤ ਸਾਰੀ।
ਅੱਛਾ।
ਉਹ ਕਹਿੰਦੇ ਵੀ ਵਾਕਬੀ ਤੇ ਮੇਰੀ ਉੱਥੇ ਹੈਗੀ ਆ।
ਹਾਂ।
ਪਰ ਜਿਹੜੇ ਬੰਦੇ ਨੇ ਦਲਜੀਤ ਦੀ ਨੌਕਰੀ ਲਵਾਈ ਸੀ ਨਾ, ਉਹ ਆ ਜੋਬਨ ਦਾ ਬੰਦਾ।
ਅੱਛਾ।
ਕਹਿੰਦਾ ਵੀ ਮੰਨਦਾ ਮੇਰੀ ਵੀ ਆ, ਪਰ ਮੇਰੇ ਨਾਲ ਵੱਧ ਉਹਦੀ ਮੰਨਦਾ ਵਾ।
ਠੀਕ ਆ।
ਰਮਨ, ਹੱਲ ਹੋ ਸਕਦਾ ਵਾ, ਪਰ ਦਲਜੀਤ ਜਾ ਕੇ ਜੋਬਨ ਨੂੰ ਕਹੂਗਾ ਨਾ ਤੇ ਫੇਰ ਵੇਖ ਲੈ, ਜੇ ਉਹਨੂੰ ਪੁੱਛ ਲਾ ਵੀ ਤਰਲਾ ਉਹਦਾ ਮਾਰਦਾ ਤੇ ਠੀਕ ਆ, ਤੇ ਜੇ ਨਹੀਂ ਤੇ ਫਿਰ ਕੰਮ ਤੇ ਚੱਲਣ ਹੀ ਡਿਆ ਜਿਹੜਾ ਚੱਲਣ ਡਿਆ।
ਚੱਲ ਕੋਈ ਗੱਲ ਨਹੀਂ, ਜਦੋਂ 6 ਲੱਖ ਰੁਪਈਆ ਜੋਬਨ ਨੇ ਆਪਣੇ ਕੋਲੋਂ ਦਿੱਤਾ ਸੀ ਨਾ, ਤੇ ਉਹਨੂੰ ਹੀ ਫੜਾਇਆ ਸੀ ਬੰਦੇ ਨੂੰ।
ਉਹਨੂੰ ਫੜਾਇਆ, ਮੈਂ ਤਾਂ ਤੈਨੂੰ ਦੱਸਣ ਡਿਆ।
ਤੂੰ ਉਹਦਾ ਹੀ ਵਾਕਬ ਹੋਣਾ ਵਾ, ਤੇ ਮੈਂ ਦਲਜੀਤ ਨੂੰ ਜਾ ਕੇ ਕਹਿ ਦਿੰਨੀ ਆ ਵੀ ਕੋਈ ਗੱਲ ਨਹੀਂ, ਜੇ ਤਰਲਾ ਮਾਰ ਲੇਗਾ ਤੇਰੀ ਫੀਤੀ ਨਹੀਂ ਲੱਥ ਚੱਲੀ। ਆਪਣੇ ਕੰਮ ਕਰਕੇ 100 ਕੰਮ ਕਰਨੇ ਪੈਂਦੇ ਆ। ਨਾਲੇ ਉਹ ਤੇਰਾ ਭਰਾ ਹੀ ਆ, ਕਿਹੜਾ ਦੁਸ਼ਮਣ ਵਾ? ਜੇ ਕਵੇਂਗਾ ਨਾ, ਉਹਨੇ ਤਾਂ ਉਸੇ ਵੇਲੇ ਤੁਰ ਪੈਣਾ, ਤੇਰੇ ਵਰਗਾ ਥੋੜਾ ਵਾ ਉਹ।
ਰਮਨ, ਉਹ ਤੇ ਨਾ ਹੀ ਜੋਬਨ ਨਾਲ ਲਾਉਣ ਡਿਆ, ਤੇ ਕਿਹੜੇ ਮੂੰਹ ਨਾਲ ਕਹੂਗਾ ਉਹਨੂੰ ਜਾ ਕੇ?
ਤੇ ਹੁਣ ਕਹਿਣਾ ਹੀ ਪੈਣਾ ਵਾ, ਜੇ ਨਾ ਕਹੂਗਾ ਤੇ ਨੌਕਰੀ ਛੁੱਟਦੀ ਆ ਤੇ ਘਰ ਦੀ ਜਾਂਦੀ ਆ।
ਚੱਲ ਵੇਖ ਲਾ ਪੁੱਛ ਕੇ ਕੀ ਕਹਿੰਦਾ।
ਕੋਈ ਗੱਲ ਨਹੀਂ, ਮੈਂ ਪੁੱਛ ਲੈਨੀ ਆ। ਤੇ ਉਹਦੀ ਘਰ ਦੀ ਨੂੰ ਕਹੂੰਗੀ ਕਿ ਦੋਵੇਂ ਜੀ ਜਾਓ, ਜਦੋਂ ਮਤਲਬ ਲੈਣਾ ਹੋਵੇ ਨਾ ਫਿਰ ਜਾਣਾ ਹੀ ਪੈਂਦਾ। ਤੇ ਨਾਲੇ ਜਾਣਗੇ, ਇਹਨਾਂ ਨੂੰ ਵੀ ਪਤਾ ਲੱਗੂਗਾ, ਸਾਰੀ ਗੱਲ ਸਾਡੇ ਤੇ ਸੁੱਟਦੇ ਸੀ ਤੇ ਜੋਬਨ ਹੁਣਾਂ ਤੇ ਸੁੱਟਦੇ ਸੀ, ਤੇ ਉਹਨਾਂ ਨੂੰ ਪਤਾ ਲੱਗੂ ਵੀ ਸਾਡੇ ਘਰ ਆਏ ਆ ਤੇ ਫੇਰ ਨੌਕਰੀ ਦਵਾਈ ਆ। ਫਿਕਰ ਨਾ ਕਰੋ, ਮੈਂ ਹੁਣੇ ਹੋ ਕੇ ਆਉਂਦੀ ਆ।
ਅੰਦਰ ਹੀ ਆ?
ਅੰਦਰ ਹੀ ਹੋਣੇ ਦੋਵੇਂ ਜਾਣੇ।
ਜਾਂ ਮਾਰਿਆ ਚੱਕਰ।
ਚੌਲ ਬਾਅਦ ਚ ਬਣਾਉਂਦੀ, ਪਹਿਲਾਂ ਇਹਨਾਂ ਨਾਲ ਗੱਲ ਕਰ ਹੀ ਆਉਂਦੀ ਆ ਵੀ ਹੱਲ ਤੇਰਾ ਹੋ ਸਕਦਾ, ਇਹ ਮਸਲਾ ਆਈਓ।
ਚੱਲ ਜੇ ਉਹਦਾ ਤਰਲਾ ਮਾਰਿਆ, ਇਹਦਾ ਕੰਮ ਨੌਕਰੀ ਦਾ ਬਣ ਜੇ ਤੇ ਹੋਰ ਕੀ ਚਾਹੀਦਾ ਵਾ? ਉਹਦਾ ਕਿੰਨੇ ਪੈਸੇ ਦੇਣੇ ਪੈਣੇ ਆ ਫੇਰ।
ਚੱਲ ਚੌਲ ਤੇ ਬਣ ਹੀ ਗਏ ਆ, ਇਹਨਾਂ ਨੂੰ ਬਾਅਦ ਚ ਹੀ ਪਾ ਕੇ ਦਿੰਨੀ ਆ। ਪਹਿਲਾਂ ਦਲਜੀਤ ਨਾਲ ਤੇ ਸੰਦੀਪ ਨਾਲ ਗੱਲ ਕਰ ਹੀ ਆਉਂਦੀ ਆ ਵੀ ਜੋਬਨ ਦਾ ਵਾਕਬ ਹੈਗਾ ਜੀ, ਜੇ ਤੁਸੀਂ ਚਾਹੁੰਦੇ ਜੇ ਨਾ ਨੌਕਰੀ ਵਾਪਸ ਆ ਜੇ ਤੇ ਦੋਵੇਂ ਜਾਣੇ ਜਾਓ ਤੇ ਉਹਨਾਂ ਨਾਲ ਨਾ ਗੱਲ ਕਰਕੇ ਆਓ ਦੋਵਾਂ ਜਾਣਿਆਂ ਨਾਲ। ਮੇਰਾ ਇਰਾਦਾ ਦਲਜੀਤ ਦੇ ਸਾਹਮਣੇ ਗੱਲ ਨਹੀਂ ਕਰਦੀ, ਇਕੱਲੀ ਸੰਦੀਪ ਨੂੰ ਹੀ ਆਵਾਜ਼ ਮਾਰਦੀ ਆ, ਉਹਨੂੰ ਸਮਝਾਉਂਦੀ ਆ। ਸੰਦੀਪ, ਗੱਲ ਸੁਣੀ ਪੁੱਤ ਮੇਰੀ।
ਪਤਾ ਨਹੀਂ ਮੰਮੀ ਨੇ ਕੀ ਕਹਿਣਾ।
ਆ ਜਾ, ਬਹਿ ਜਾ ਸੰਦੀਪ।
ਕੀ ਗੱਲ ਹੋਈ ਮੰਮੀ?
ਗੱਲ ਪੁੱਤ ਕੀ ਹੋਣੀ ਆ, ਮੈਂ ਤਾਂ ਤੈਨੂੰ ਹੌਲੀ ਨਾਲ ਆਵਾਜ਼ ਮਾਰੀ ਆ। ਦਲਜੀਤ ਦੇ ਸਾਹਮਣੇ ਵੀ ਗੱਲ ਕਰੂਗੀ ਨਾ ਤੇ ਮਨ ਉੱਤੇ ਕੋਈ ਬੋਝ ਪਊਗਾ। ਗੱਲ ਇਹ ਆ ਵੀ ਤੇਰੇ ਡੈਡੀ ਗਏ ਸੀ ਤੇਰੇ ਤਾਏ ਵੱਲ।
ਅੱਛਾ।
ਤੇ ਉਹ ਵੀ ਨੌਕਰੀ ਕਰਦਾ ਰਿਹਾ ਵਾ ਉੱਥੇ, ਕਈਆਂ ਜਣਿਆਂ ਨਾਲ ਵਾਕਬੀ ਹੁੰਦੀ ਬੰਦੇ ਦੀ। ਤਾਂ ਆਂਦੇ ਸੀ ਵੀ ਜੇ ਕੋਈ ਹੈਗਾ ਵਾ ਤੇਰੇ ਹੱਥ ਵਿੱਚ ਤਾਂ ਹੱਲ ਕਰਵਾ। ਉਹਨੇ ਗਾੜੀਓਂ ਇਹ ਜਵਾਬ ਦਿੱਤਾ ਵੀ ਜਦੋਂ ਨੌਕਰੀ ਤੇ ਲਵਾਇਆ ਸੀ ਨਾ, ਉਦੋਂ ਜੋਬਨ ਨੇ ਲਵਾਇਆ ਸੀ।
ਤੇ ਜਿਹੜੇ ਬੰਦੇ ਨੂੰ ਜੋਬਨ ਨੇ ਪੈਸੇ ਦਿੱਤੇ ਸੀ ਨਾ 6 ਲੱਖ ਰੁਪਈਆ, ਉਹ ਇਹਦਾ ਚੰਗੀ ਤਰ੍ਹਾਂ ਵਾਕਫ ਆ। ਜਿੱਦਾਂ ਇਹਨੇ ਪਹਿਲਾਂ ਨੌਕਰੀ ਤੇ ਲਵਾਇਆ ਸੀ ਨਾ, ਇਹ ਹੁਣ ਵੀ ਹੱਲ ਕਰਵਾ ਸਕਦਾ ਵਾ। ਤੇ ਪੁੱਤ ਮੇਰੀ ਸੁਣੋ ਦੋਵੇਂ ਜਾਣੇ ਗੱਲ, ਜਾ ਕੇ ਨਾ ਤੇ ਜੋਬਨ ਨੂੰ ਕਹੋ ਤੇ ਨੌਕਰੀ ਤੁਹਾਡੀ ਫੇਰ ਲੱਗ ਜਾਣੀ ਆ।
ਮੰਮੀ, ਜੋਬਨ ਵੱਲ ਤੇ ਮੈਂ ਕਦੇ ਵੀ ਨਹੀਂ ਜਾਂਦੀ। ਨਾ ਮੈਂ ਜੋਤ ਦੇ ਤਰਲੇ ਕੱਢਣੇ, ਨਾ ਮੈਂ ਜੋਬਨ ਦੇ ਕੱਢਣੇ।
ਵੇਖ ਪੁੱਤ, ਤੂੰ ਸਿਆਣੀ ਆ, ਤਾਂ ਕਰਕੇ ਤੈਨੂੰ ਮੈਂ ਬਾਹਰ ਆਵਾਜ਼ ਮਾਰੀ ਆ। ਇਹਦੇ ਵਿੱਚ ਤੁਹਾਡਾ ਹੀ ਭਲਾ ਵਾ। ਤੁਹਾਡੀ ਜਾਨ ਨਾਲ ਫੀਤੀ ਲੱਥ ਚੱਲੀ ਆ। ਜੇ ਚੱਲ ਜਾਓਗੇ, ਇੱਕੋ ਗੱਲ ਹੀ ਕਹਿਣੀ ਆ ਵੀ ਭਾਜੀ ਕੋਈ ਗੱਲ ਨਹੀਂ, ਜਿਹਨੂੰ ਤੁਸੀਂ ਪਹਿਲਾਂ ਕਿਹਾ ਸੀ ਉਹਨੂੰ ਕਹਿ ਕੇ ਤੇ ਨੌਕਰੀ ਲਵਾ ਦਿਓ, ਆਪੇ ਗੱਲ ਮੁੱਕ ਜਾਣੀ ਆ।
ਮੰਮੀ, ਮੈਂ ਤਾਂ ਨਹੀਂ ਜਾਣਾ, ਦਲਜੀਤ ਨੂੰ ਪੁੱਛ ਲੈ ਜੇ ਜਾਂਦਾ ਤੇ।
ਕਿੱਦਾਂ ਦੀਆਂ ਗੱਲਾਂ ਕਰਦੀ ਆ ਤੂੰ? ਨਾਲ ਜਾ, ਦਲਜੀਤ ਨੂੰ ਨਾਲ ਖੜ, ਮੈਂ ਵੀ ਕਹੂੰਗੀ ਉਹਨੂੰ। ਅਸੀਂ ਵੀ ਦੋਵੇਂ ਜੀ ਕਹਿੰਦੇ ਆ।
ਮੰਮੀ, ਮੈਂ ਤੁਹਾਨੂੰ ਬਾਰ-ਬਾਰ ਇੱਕੋ ਗੱਲ ਕਹਿਣੀ ਆ ਕਿ ਮੈਂ ਨਹੀਂ ਜਾਣਾ ਉਧਰ।
ਤੁਹਾਨੂੰ ਨੌਕਰੀ ਨਹੀਂ ਚਾਹੀਦੀ? ਕਿੱਦਾਂ ਦੀਆਂ ਗੱਲਾਂ ਡਈਆਂ ਕਰਨ ਤੂੰ?
ਇਹ ਉਹਨਾਂ ਦੀ ਸਿਰਦਰਦੀ ਆ, ਠੀਕ ਆ ਨਾ? ਮੇਰੀ ਸਿਰਦਰਦੀ ਕੋਈ ਨਹੀਂ ਹੈਗੀ।
ਬਾਹਰ ਦਾ ਬੰਦਾ ਹੋਵੇ ਨਾ ਤੇ ਤੁਸੀਂ ਹਾਂ ਗੱਲ ਕਹਿੰਦੇ ਚੰਗੇ ਲੱਗਦੇ ਜੇ ਵੀ ਅਸੀਂ ਉਹਦੇ ਘਰ ਨਹੀਂ ਜਾਣਾ। ਉਹ ਤੁਹਾਡਾ ਤੇ ਆਪਣਾ ਖੂਨ ਦਾ ਰਿਸ਼ਤਾ ਵਾ, ਚਲ ਜਾਓਗੇ ਤੇ ਫਿਰ ਕੀ ਹੋ ਜਾਊਗਾ?
ਮੰਮੀ, ਸਾਰਾ ਕੰਮ ਉਹਨਾਂ ਨੇ ਹੀ ਕੀਤਾ ਵਾ, ਉਹਨੇ ਹੀ ਰੋਲਾ ਪਾਇਆ।
ਸੰਦੀਪ, ਆਪਣੀ ਲੋੜ ਵਾਸਤੇ ਗਧੇ ਨੂੰ ਬਾਪ ਕਹਿਣਾ ਪੈਂਦਾ ਵਾ। ਤੁਸੀਂ ਇੱਕੋ ਗੱਲ ਹੀ ਕਰੀ ਜਾਂਦੇ, ਅਸੀਂ ਉਧਰ ਨਹੀਂ ਜਾਣਾ, ਅਸੀਂ ਉਧਰ ਨਹੀਂ ਜਾਣਾ। ਉਧਰ ਜਾਣ ਵਿੱਚ ਹੀ ਤੁਹਾਡਾ ਭਲਾ ਵਾ, ਨਹੀਂ ਤੇ ਹੋਰ ਹੱਲ ਕੋਈ ਨਹੀਂ ਜੇ ਨਿਕਲਣਾ। ਇਹ ਪੜਿਆ ਤੁਸੀਂ ਆਪਣਾ ਵਿਚਾਰ ਲਓ ਫਿਰ।
ਨਹੀਂ ਨਿਕਲਦਾ ਹੱਲ ਤੇ ਫਿਰ ਮੈਂ ਕੀ ਕਰਾਂ ਮੰਮੀ ਹੁਣ? ਫਿਰ ਮੈਂ ਪਿੰਡ ਚਲ ਜਾਂਦੀ ਆ।
ਆਹ ਚੰਗਾ ਡਰਾਵਾ ਵਾ ਸੰਦੀਪ ਵੀ ਮੈਂ ਪਿੰਡ ਚਲ ਜਾਨੀ ਆ। ਸਗੋਂ ਤੂੰ ਤਾਂ ਦਲਜੀਤ ਨੂੰ ਮਨਾਉਣਾ ਵਾ ਵੀ ਆਪਾਂ ਦੋਵੇਂ ਜਾਣੇ ਚੱਲੀਏ ਤੇ ਕੋਈ ਗੱਲ ਨਹੀਂ, ਆਪੇ ਹੱਲ ਕਰਵਾ ਦਿੰਦਾ। ਤੂੰ ਹੀ ਮੈਨੂੰ ਕਹੀ ਜਾਣ ਡਈ ਆ ਵੀ ਅਸੀਂ ਨਹੀਂ ਜਾਣਾ, ਅਸੀਂ ਨਹੀਂ ਜਾਣਾ।
ਤੁਸੀਂ ਉਹਨਾਂ ਨੂੰ ਕਹਿ ਕੇ ਵੇਖ ਲਓ ਜੇ ਜਾਂਦੇ ਆ ਤੇ।
ਮੈਂ ਤਾਂ ਤੈਨੂੰ ਕਿਹਾ ਵਾ ਤੇ ਤੂੰ ਆਪਣੇ ਤਰੀਕੇ ਨਾਲ ਉਹਨੂੰ ਸਮਝਾ।
ਮੈਂ ਨਹੀਂ ਕੁਝ ਵੀ ਕਹਿਣਾ ਉਹਨਾਂ ਨੂੰ, ਨਾ ਮੈਂ ਬੁਲਾਉਣਾ ਹੀ ਆ।
ਹਾਂ ਚੰਗੀ ਸੰਦੀਪ ਗੱਲ ਵਾ, ਇੱਕ ਤਾਂ ਘਰ ਵਿੱਚ ਐਡਾ ਵੱਡਾ ਕੰਮ ਹੋ ਗਿਆ ਵਾ, ਉੱਤੋਂ ਤੁਸੀਂ ਇਦਾਂ ਡਏ ਜੇ ਕਰਨ।
ਤੇ ਮੰਮੀ ਹੋਰ ਮੈਂ ਕੀ ਕਰਾਂ? ਮੇਰੀ ਨਹੀਂ ਬੇਇੱਜ਼ਤੀ ਹੋਣ ਡਈ?
ਜੇ ਤੇਰੀ ਹੋਣ ਡਈ ਤਾਂ ਸਾਡੀ ਨਹੀਂ ਹੋਣ ਡਈ, ਮਾਂ ਪਿਓ ਦੀ ਜ਼ਿਆਦੀ ਹੋਣ ਡਈ ਆ।
ਸਕੂਲ ਵਾਲਿਆਂ ਨੇ ਸੌ ਸੌ ਗੱਲਾਂ ਕਰਨੀਆਂ ਮੈਨੂੰ
ਤੇ ਤਾਂ ਹੀ ਤਾਂ ਕਹਿਣ ਡਈ ਆ
ਕਿ ਉਦੋਂ ਤਾਂ ਬੜਾ ਤਿੜਦੇ ਸੀ ਦੋਵੇਂ ਜਾਣੇ।
ਤੇਰੇ ਦਿਮਾਗ 'ਚ ਗੱਲ ਕਿਉਂ ਨਹੀਂ ਪੈਣ ਡਈ? ਤਾਂ ਹੀ ਕਹਿਣ ਡਈ ਆ ਵੀ ਗੱਲਾਂ ਹੋਣ ਤੋਂ ਪਹਿਲਾਂ ਪਹਿਲਾਂ ਆਪਣਾ ਮਸਲਾ ਹੱਲ ਕਰ ਲਓ, ਉਹਦੇ ਵੱਲ ਚਲ ਜਾਓ।
ਕੋਈ ਗੱਲ ਨਹੀਂ ਮੰਮੀ, ਸੋਚ ਲੈਨੇ ਆ ਜਾਣਾ ਕਿ ਨਹੀਂ ਜਾਣਾ ਉੱਧਰ।
ਸੋਚਣਾ ਨਹੀਂਗਾ, ਇਹ ਟਾਈਮ ਹੱਥੋਂ ਕੱਢਣ ਵਾਲਾ ਨਹੀਂ ਓ। ਤੈਨੂੰ ਮੈਂ ਸਮਝਾਤਾ ਹੀ ਹੁਣ, ਤੇ ਗਾੜੀ ਤੁਸੀਂ ਨਾ ਆਪਣਾ ਪੜਿਆ ਵਿਚਾਰ ਲਓ ਪੁੱਤ ਵੀ ਕਿੱਦਾਂ ਕਰਨੀ ਤੁਸੀਂ।
ਕੋਈ ਗੱਲ ਨਹੀਂ, ਕਰ ਲੈਣੀ ਮੈਂ ਸਲਾਹ।
ਆਕੜ ਵੇਖਾਂ, ਨਾਲੇ ਤਾਂ ਮੈਂ ਕਹਿਣ ਡਈ ਆ ਵੀ ਤੁਹਾਡਾ ਕੰਮ ਸਵਾਰ ਦੂਗਾ, ਇਹ ਅਸੀਂ ਨਹੀਂ ਜਾਣਾ, ਅਸੀਂ ਨਹੀਂ ਜਾਣਾ, ਨਹੀਂ ਜਾਣਾ ਤੇ ਦਫਾ ਹੋ ਜਾ ਕੇ 70,000 ਰੁਪਈਆ ਆਪੇ ਜਾਂਦਾ ਰਹੂਗਾ। ਤੁਹਾਡੇ ਵਰਗੇ ਮੁੜ ਕੇ ਨਾ ਧੇਲੇ ਗਿਣਦੇ ਹੁੰਦੇ ਆ। ਕਹੂੰਗੀ ਤਾਂ ਮੈਂ ਵੀ ਉਹਨੂੰ, ਪਰ ਐਡੀ ਛੇਤੀ ਕਿੱਦਾਂ ਕਹਿ ਦਾਂ? ਜਿਨ੍ਹਾਂ ਦੀ ਗਲਤੀ ਆ ਇੱਕ ਵਾਰ ਜਾ ਕੇ ਇਹ ਤਾਂ ਕਹਿਣ ਉਹਨੂੰ, ਫੇਰ ਹੀ ਮੈਂ ਜਾਊਂਗੀ।
ਮੈਂ ਨਹੀਂ ਉਹਨਾਂ ਚਿਰ ਜਾਣਾ, ਪਹਿਲਾਂ ਇਹਨਾਂ ਨੂੰ ਘਲਾਉਂਦੀ ਆ। ਇਹ ਮੈਂ ਤਾਂ ਜਾਣਾ ਨਹੀਂਗਾ, ਇਹ ਜਾਣ। ਉਦੋਂ ਤੇ ਪੈਸੇ ਤੂੰ ਗਿਣਦੀ ਹਾਂ, ਆਂਦੇ ਇਹ ਘਰ ਤਨਖਾਹ ਦੇਣੀ ਨਹੀਂਗੀ, ਦੋਵੇਂ ਜੀ ਵੱਖਰੇ ਰੱਖਦੇ ਸੀ। ਹੁਣ ਕੀ ਬਿਮਾਰੀ ਆ? ਜਾਣਾ ਤੇ ਜਾਓ, ਨਹੀਂ ਜਾਣਾ ਤੁਹਾਡੀ ਮਰਜ਼ੀ ਆ।
ਨਹੀਂ, ਤੁਹਾਨੂੰ ਕਿੱਧਰ ਦਾ ਨੀਂਦਾ ਚੜਿਆ ਵਾ?
ਉਦਾਂ ਅੱਖ ਲੱਗ ਗਈ ਇਹਦੇ ਮਸ।
ਮੇਰੀ ਗੱਲ ਸੁਣੋ।
ਹਾਂਜੀ।
ਮੰਮੀ ਸਮਝਾਉਣ ਡੇ ਮੈਨੂੰ, ਕਹਿਣ ਡੇ ਕਿ ਜੋਬਨ ਵੱਲ ਜਾਓ।
ਕੀ ਕਹਿੰਦੇ? ਜੋਬ ਨਾਲ ਜਾਓ? ਇਹ ਜੋਬ ਨਾਲ ਕਿਉਂ ਜਾਓ?
ਜਿਹਨੇ ਤੁਹਾਨੂੰ ਸਕੂਲ ਨਹੀਂ ਲਵਾਇਆ ਸੀ, ਉਹਦਾ ਵਾਕਬ ਵਾ।
ਉਹ ਤਾਂ ਮੈਨੂੰ ਪਤਾ ਵਾ।
ਤੇ ਮੰਮੀ ਦਾ ਕਹਿਣ ਦਾ ਮਤਲਬ ਆ ਜਾ ਕੇ ਤਰਲੇ ਮਾਰੋ ਉਧਰ, ਉਹਨਾਂ ਚਿਰ ਨੌਕਰੀ ਨਹੀਂ ਮਿਲਣੀ।
ਉਹ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ ਉਹਦੇ ਕੋਲ, ਠੀਕ ਹੈ ਨਾ? ਕਢਵਾਉਣ ਵਾਲਾ ਵੀ ਉਹੀ ਥੋੜਾ ਖਵਾਊਗਾ ਮੈਨੂੰ ਉਹ।
ਇਹ ਗੱਲ ਦਾ ਮੈਨੂੰ ਨਹੀਂ ਪਤਾ, ਮੈਂ ਤੇ ਮੰਮੀ ਨੂੰ ਸਾਫ਼ ਮਨਾ ਕਰ ਆਈ ਆ ਕਿ ਮੈਂ ਤੇ ਨਹੀਂ ਜਾਣਾ ਉਧਰ।
ਉਹ ਮੈਂ ਵੀ ਨਹੀਂ ਜਾਣਾ ਸੰਦੀਪ ਉਧਰ।
ਤੇ ਬੈਠੇ ਰਹੋ ਫਿਰ ਇਦਾਂ ਹੀ।
ਉਹਨੇ ਕਢਵਾਇਆ ਵਾ, ਹੁਣ ਮੈਂ ਤਰਲੇ ਮਾਰਾਂ ਜਾ ਕੇ ਉਹਦੇ ਕਿ ਮੈਨੂੰ ਲਵਾ ਦੇ? ਪਹਿਲਾਂ ਇਹ ਕੰਮ ਕਰਦਾ ਨਾ ਉਹ।
ਉਹਨੇ ਨਹੀਂ ਕਢਵਾਇਆ, ਤੁਹਾਡੀ ਸਾਰੀ ਗਲਤੀ ਆ, ਤੁਸੀਂ ਜਾ ਕੇ ਲੋਕਾਂ ਨੂੰ ਦੱਸਦੇ ਸੀ।
ਉਹ ਮੈਂ ਕਿੰਨੀ ਵਾਰੀ ਕਹਤਾ, ਕਿੰਨੀ ਵਾਰੀ ਕਹਤਾ, ਉਹਨੇ ਇਹ ਗੱਲ ਨਹੀਂ ਆ ਕੀਤੀ। ਇਹ ਕੰਮ ਸਾਰਾ ਜੋ ਬੰਦਾ ਵਾ।
ਹੁਣ ਤੇ ਤੁਸੀਂ ਇਦਾਂ ਹੀ ਕਹਿਣਾ ਵਾ। ਜਿਹੜੇ ਮੁੰਡੇ ਨੂੰ ਤੁਸੀਂ ਦੱਸਿਆ ਹੈ ਨਾ, ਉਹਨੇ ਹੀ ਦੱਸਿਆ ਵਾ।
ਕੋਈ ਗੱਲ ਨਹੀਂ, ਜੋ ਬੰਦਾ ਕੰਮ ਆਉਣਾ, ਮੈਂ ਅੱਗੇ ਵੀ ਕਿੰਨੀ ਵਾਰੀ ਕਹਤਾ ਵਾ, ਮੈਂ ਰਹਿਣ ਦਾ ਕੱਖ ਨਹੀਂ ਦੇਣਾ।
ਤੁਸੀਂ ਕੀ ਕਰ ਲੋਗੇ ਹੁਣ ਉਹਨੂੰ?
ਦੱਸੂਗਾ ਮੈਂ ਕੀ ਕਰਨਾ ਵਾ।
ਅੱਗੇ ਕੀਤਾ ਸੀ ਨਾ ਕੁਝ ਤੇ ਤੁਹਾਡੇ ਸਿਰ ਹੀ ਪਈਆਂ ਸੀ ਨਾ, ਹੁਣ ਵੀ ਇਹੋ ਗੱਲ ਹੋਣੀ, ਵੇਖ ਲਿਓ।
ਆਹ ਤੂੰ ਚਾਹੁੰਦੀ ਆ ਹੁਣ ਕਿ ਮੈਂ ਉਹਦੇ ਜਾ ਕੇ ਤਰਲੇ ਮਾਰਾਂ, ਹਨਾ?
ਤੁਸੀਂ ਨਹੀਂ ਸੁਧਰਨ ਵਾਲੇ ਹੈਗੇ।
ਸੁਧਰਨ ਵਾਲੇ ਹੈਗੇ।
ਮੈਂ 2 ਦਿਨ ਦਾ ਟਾਈਮ ਦਿੱਤਾ ਵਾ, ਕੁਝ ਨਾ ਕੁਝ ਹੱਲ ਕੱਢੋ, ਮੈਨੂੰ ਨਹੀਂ ਪਤਾ ਇਸ ਗੱਲ ਦਾ।
ਨਹੀਂ ਅੱਛਾ, ਮੇਰਾ ਨੌਕਰੀ ਤੱਕ ਸੀਮਿਤ ਹੀ ਬਸ ਤੂੰ? ਇਹ ਨੌਕਰੀ ਫਿਰ ਮੈਂ ਨਾ ਰਹਿਣਾ ਵਾ, ਉਦਾਂ ਨਹੀਂ ਰਹਿਣਾ।
ਤੇ ਤੁਹਾਡੀਆਂ ਗਲਤੀਆਂ ਮੈਂ ਕਿੱਦਾਂ ਮਾਫ ਕਰਦਾ?
ਗਲਤੀਆਂ ਮਾਫ ਕਰਦਾ? ਤੂੰ ਨੌਕਰੀ ਕਰਨ ਦੀ ਹੈ ਨਾ?
ਬਥੇਰਾ ਤੁਹਾਡਾ ਸਾਥ ਦਿੱਤਾ ਸੀ।
ਤੂੰ ਨੌਕਰੀ ਕਰਨ ਦੀ ਹੈ ਨਾ? ਕੋਈ ਗੱਲ ਨਹੀਂ, ਮੈਂ ਹੱਲ ਲੱਭ ਲੂੰਗਾ ਕੋਈ, ਮੈਂ ਕੋਈ ਨਾ ਕੋਈ ਹੱਲ ਲੱਭ ਲੂੰਗਾ, ਚੇਂਜ ਕਰਾ ਦਾਂਗੇ ਤੇਰਾ ਸਕੂਲ ਉੱਥੋਂ।
ਨੌਕਰੀ ਮੈਂ ਕਾਹਦੀ ਕਰਨ ਡਈ ਆ? ਮੇਰੀ ਉੱਥੇ ਬੇਇੱਜ਼ਤੀ ਹੋਣੀ ਆ। ਚੇਂਜ ਕਰਾ ਦੋਗੇ? ਆਪਣੀ ਤੁਹਾਡੇ ਕੋਲ ਨੌਕਰੀ ਰੱਖੀ ਨਹੀਂ ਗਈ ਤੇ ਮੇਰਾ ਸਕੂਲ ਚੇਂਜ ਕਰਾ ਦੋਗੇ?
ਮੈਂ ਨਹੀਂ ਜਾਣਾ ਉਹਦੇ ਤਰਲੇ ਮਾਰਨ, ਜੋ ਹੁੰਦਾ ਹੋ ਜੇ, ਵੇਖੀ ਦੇਖੀ ਜਾਊਗੀ ਫਿਰ।
ਕਰੀ ਜਾਓ ਫਿਰ ਆਪਣੀਆਂ ਮਰਜ਼ੀਆਂ, ਮੈਂ ਤੁਹਾਨੂੰ ਸਮਝਾਤਾ ਵਾ।
ਸਮਝਾਤਾ ਮੈਨੂੰ। ਉਹਨੇ ਮੈਨੂੰ ਕਢਵਾਇਆ ਵਾ, ਉਹਦੇ ਤਰਲੇ ਮਾਰਨ ਜਾਵਾਂ ਹੁਣ ਮੈਂ? ਉਹਦੇ ਕੋਲ ਤਾਂ ਨਹੀਂ ਮੈਂ ਜਾਂਦਾ। ਕੋਈ ਗੱਲ ਨਹੀਂ, ਐਦਾਂ ਦਾ ਕੰਮ ਕਰੂੰਗਾ ਨਾ, ਉਹਨੂੰ ਇਹ ਪਿੰਡ 'ਚ ਕਢਵਾਉਂਗਾ।
ਮੇਰੀ ਸੁਣੋ ਗੱਲ, ਮੈਂ ਦਲਜੀਤ ਦੇ ਹੁੰਦਿਆਂ ਨਹੀਂ ਗੱਲ ਕੀਤੀ, ਸੰਦੀਪ ਨੂੰ ਬਾਹਰ ਆਵਾਜ਼ ਮਾਰ ਲਈ ਸੀ।
ਕੀ ਕਹਿੰਦੀ ਫਿਰ?
ਕਹਿਣਾ ਉਹਨੇ ਕੀ ਆ, ਉਹ ਤੇ ਮੰਨਦੀ ਨਹੀਂ। ਅਸੀਂ ਨਹੀਂ ਜਾਣਾ ਉਹਨਾਂ ਵੱਲ, ਅਸੀਂ ਕਿਉਂ ਕਹੀਏ?
ਤੁਸੀਂ ਆਪਣੇ ਮੁੰਡੇ ਨੂੰ ਕਹੋ ਜੇ ਜਾਂਦਾ ਤੇ ਚੱਲ ਜੇ। ਮੈਂ ਫਿਰ ਸਮਝਾਇਆ, ਮੈਂ ਕਿਹਾ ਵੇਖ ਲਾ, ਤੁਹਾਡੀ ਨੌਕਰੀ ਦਾ ਸਵਾਲ ਵਾ, ਜੇ ਚੱਲ ਜਾਓਗੇ ਨਾ ਤੁਹਾਡੀ ਫੀਤੀ ਨਹੀਂ ਲੱਥ ਚੱਲੀ। ਉਹ ਕਿਹੜਾ ਪਿੰਡ ਵਿੱਚੋਂ ਵਾ, ਉਹ ਓਪਰਾ ਨਹੀਂਗਾ ਕੋਈ ਵੀ। ਮੈਂ ਕਿਹਾ ਭਰਾ ਵਾ ਤੁਹਾਡਾ, ਕੋਈ ਗੱਲ ਨਹੀਂ, ਜਾਓ ਤੇ ਜਾ ਕੇ ਉਹਨੂੰ ਕਹੋ ਤਾਂ ਹੱਲ ਤੁਹਾਡਾ ਹੋ ਜਾਣਾ ਵਾ। ਨਹੀਂ ਮੰਮੀ, ਮੈਂ ਨੀ ਗਾ ਜਾਣਾ। ਤੇ ਮੈਂ ਕਿਹਾ ਨਹੀਂ ਜਾਣਾ ਤਾਂ ਆਪਣਾ ਪੜਿਆ ਵਿਚਾਰ ਲਓ, ਤੁਹਾਡੇ ਹੱਥ ਵੱਸ ਵਾ ਹੁਣ ਵੀ ਨੌਕਰੀ ਲੈਣੀ ਆ ਕਿ ਗਵਾਉਣੀ ਆ। ਹੁਣ ਅਸੀਂ ਤਾਂ ਮਾੜਾ ਮੋਟਾ ਕਹਿ ਹੀ ਸਕਦੇ ਆ, ਅਗਲਾ ਕਹੂਗਾ ਜਿਨ੍ਹਾਂ ਦੀ ਨੌਕਰੀ ਗਈ ਉਹ ਆਉਣ। ਮੰਮੀ ਤੁਸੀਂ ਕਹਿੰਦੇ ਫਿਰਦੇ ਜੇ ਮੈਨੂੰ।
ਤੂੰ ਤੇ ਜਾਣ ਕੇ ਤਰਲੇ ਲੈਣ ਡਈ ਆ, ਤੈਨੂੰ ਕੀ ਲੋੜ ਇੰਨੇ ਤਰਲੇ ਲੈਣ ਦੀ? ਜਿਨ੍ਹਾਂ ਦੀ ਨੌਕਰੀ ਉਹ ਤਾਂ ਕਹਿਣ ਡੇ ਅਸੀਂ ਜਾਣਾ ਨਹੀਂ ਆ।
ਚੱਲ ਸਾਡਾ ਦੱਸਣ ਦਾ ਫਰਜ਼ ਹੈਗਾ ਹੀ ਵੀ ਜੋ ਬੰਦਾ ਵਾਕਬ ਆ, ਤੇ ਮੈਂ ਦਿੱਤਾ ਵਾ ਦੱਸ। ਗਾੜੀ ਵੇਖ ਲੈਣ।
ਤੂੰ ਹੀ ਮਰ ਮਰ ਜਾਣ ਡਈ, ਮੈਨੂੰ ਤੇ ਕੋਈ ਪਰਵਾਹ ਨਹੀਂ ਇਦਾਂ ਦੀ।
ਹਾਂ ਹਾਂ, ਪਰਵਾਹ ਕਿੱਦਾਂ ਨੀ ਗੀ, ਫਿਰ ਵੀ ਧੀਆਂ ਪੁੱਤ ਵਾਰੇ ਲੱਗੇ ਚੰਗੇ ਲੱਗਦੇ ਆ, ਵਿਹਲੇ ਫਿਰਦੇ ਨਹੀਂ ਚੰਗੇ ਲੱਗਦੇ।
ਤੇ ਜਿਹੜੀ ਫਿਰ ਅਸੀਂ ਗੱਲ ਸਮਝਾਉਂਦੇ ਆ ਉਹ ਤੇ ਆਉਂਦੇ ਨਹੀਂ।
ਘਲਾਇਆ ਮੈਂ ਕਿਹਾ ਵੀ ਉਹਨਾਂ ਗੱਲ ਕਰ ਲੈ, ਇਹ ਆਪੇ ਗੱਲ ਕਰ ਲਓ। ਮੈਂ ਕਿਹਾ ਮੈਂ ਗੱਲ ਨੀ ਗੀ ਕਰਨੀ, ਮੈਂ ਤਾਂ ਹੀ ਤੈਨੂੰ ਆਵਾਜ਼ ਮਾਰੀ ਆ। ਤੇ ਗਾੜੀ ਆਪਣਾ ਪੜਿਆ ਮੈਂ ਕਿਹਾ ਵਿਚਾਰ ਲਓ, ਤੇ ਡਈ ਹੁਣੀ ਸਮਝਾਉਣ।
ਚੱਲ ਤੇਰਾ ਕੰਮ ਹੀ ਸਮਝਾਉਣਾ, ਸਮਝਾਤਾ ਵਾ ਨਾ, ਸਮਝਦੇ ਆ ਠੀਕ ਆ, ਨਹੀਂ ਸਮਝਦੇ ਤੇ ਹੁਣ ਨਾ ਜਾਈ ਤੂੰ।
ਮੈਂ ਕੀ ਕਰਨ ਜਾਣਾ ਵਾ, ਮੈਨੂੰ ਕੋਈ ਲੋੜ ਨੀ ਗੀ। ਮੈਂ ਹਾਂ ਆ ਗਿਆ ਜੀ।
ਨਾਲੇ ਤੂੰ ਗੱਲਾਂ ਉੱਥੇ ਸੁਣ ਡਈ ਆ।
ਡੈਡੀ ਕਿੱਥੇ ਨਾ ਜਾਈ?
ਉਹ ਜਾਣਾ ਕਿੱਥੇ ਤੁਹਾਡੇ ਵੱਲ ਹੀ।
ਉਹ ਮੇਰੀ ਸੁਣੋ ਗੱਲ, ਉਧਰ ਨਹੀਂ ਜਾਣਾ ਮੈਂ, ਉਹਨੇ ਹੀ ਕਢਵਾਇਆ ਵਾ, ਉਹਦੇ ਜਾ ਕੇ ਤਰਲੇ ਮਾਰਾਂ ਮੈਂ ਕਿ ਮੈਨੂੰ ਰਖਵਾ।
ਉਹ ਦਲਜੀਤ ਮੇਰੀ ਗੱਲ ਸੁਣ, ਐਵੇਂ ਨਜਾਇਜ਼ ਉਹਦਾ ਨਾਂ ਨਾ ਲਾਈ ਜਾ, ਉਹਨੇ ਨਹੀਂ ਇਹ ਕਢਾਇਆ।
ਚੱਲ ਮੰਨ ਲਾ ਉਹਨੇ ਕਢਵਾਇਆ ਵਾ, ਤੇ ਜੇ ਤੈਨੂੰ ਰਖਾ ਦੂਗਾ ਤਾਂ ਫੇਰ ਕੀ ਹੋ ਚੱਲਿਆ ਵਾ? ਤੂੰ ਤਾਂ ਨੌਕਰੀ ਤੇ ਜਾਣ ਲੱਗ ਪਏਗਾ।
ਮੰਮੀ ਚਾਹੁੰਦਾ ਹੀ ਇਹੋ ਵਾ ਜਾ ਕੇ ਮੇਰੇ ਪੈਰੀ ਪਵੇ।
ਚਾਹੁੰਦਾ ਤਾਂ ਨਹੀਂਗਾ, ਤੇ ਨਾ ਉਹਨੇ ਸਾਨੂੰ ਕਿਹਾ ਵਾ, ਸਾਨੂੰ ਤੇਰੇ ਤਾਏ ਨੇ ਦੱਸਿਆ ਵਾ ਵੀ ਉਹਨੇ ਵੀ ਪਹਿਲਾਂ ਨੌਕਰੀ ਤੇ ਉਹਨੇ ਹੀ ਲਵਾਇਆ ਸੀ ਤੇ ਹੁਣ ਵੀ ਉਹ ਰਖਾ ਸਕਦਾ ਵਾ। ਤੇ ਦਲਜੀਤ ਨੂੰ ਕਹੋ ਵੀ ਉਹਨੂੰ ਕਵੇ। ਤੇ ਤੇਰਾ ਭਰਾ ਵਾ, ਨਹੀਂ ਤੇਰਾ ਭਰਾ ਵਾ, ਦੁਸ਼ਮਣ ਵਾ ਤੇਰਾ?
ਤੇ ਇਹ ਕੰਮ ਕਰਨਾ ਜ਼ਰੂਰੀ ਸੀ? ਇਹ ਕੰਮ ਕਰਨਾ ਜ਼ਰੂਰੀ ਸੀ ਦੱਸੋ?
ਮੈਂ ਤੈਨੂੰ ਉਦੋਂ ਦਾ ਕਹਿਣ ਡਈ ਦਲਜੀਤ, ਮੈਂ ਤੈਨੂੰ ਉਦੋਂ ਦਾ ਕਹਿਣ ਡਈ, ਜੇ
ਉਹਦੀ ਘਰ ਦੀ ਨੇ ਕਰਵਾਇਆ ਮੰਮੀ ਇਹ ਕੰਮ, ਤੇ ਸਾਡੇ ਅੱਗੇ ਝੁਕਣਾ ਆ ਕੇ।
ਦਲਜੀਤ ਐਵੇਂ ਗਲਤ ਨਾਂ ਲਾ ਉਹਦਾ ਨਾਂ।
ਪ੍ਰੂਫ ਹੈਗਾ ਤਾਂ ਲਿਆ, ਐਵੇਂ ਅਗਲੇ ਦਾ ਨਾਂ ਨਹੀਂ ਲਾਈਦਾ ਹੁੰਦਾ।
ਜੇ ਤਾਂ ਤੈਨੂੰ ਪਤਾ ਵਾ, ਪ੍ਰੂਫ ਤੇਰੇ ਕੋਲ ਹੈਗਾ ਤੇ ਫੇਰ ਤਾਂ ਠੀਕ ਆ, ਫੇਰ ਤਾਂ ਅਸੀਂ ਵੀ ਉਹਨੂੰ ਝੂਠਾ ਹੀ ਕਰਾਂਗੇ, ਤੇ ਜਦੋਂ ਉਹ ਹੈ ਸਹੀ ਹੈ ਤਾਂ ਫਿਰ ਕਿੱਦਾਂ?
ਦੱਸੋ ਹੋਰ ਕਿੰਨੇ ਕੰਮ ਕਰਨਾ ਵੀਰ ਜੀ? ਉਹਨੂੰ ਘਰੋਂ ਬਾਹਰ ਕੱਢਿਆ ਸੀ ਆਪਾਂ, ਉਹਨੇ ਇਹੋ ਕੰਮ ਕਰਨਾ ਸੀ।
ਭਾਈ ਦਲਜੀਤ ਵੇਖ ਲਾ, ਅਸੀਂ ਤੇ ਤੈਨੂੰ ਦੱਸਤੇ ਸਿਰੇ ਦੀ ਗੱਲ, ਜਾ ਕੇ ਉਹਦਾ ਤਰਲਾ ਮਾਰ ਲੇਗਾ ਤੇ ਨੌਕਰੀ ਕਰ ਲੇਗਾ, ਨਹੀਂ ਤੇ ਫਿਰ ਇੱਥੇ ਬੈਠਾ ਹੀ ਆ, ਸ਼ਦਾਈ ਬਣ ਗਿਆ। ਕੀ ਤੇਰਾ ਵੇਖਾਂ ਬੋਦੇ ਖਿਲਾਰੇ ਕਿੱਧਰ ਨੂੰ ਤੂੰ।
ਕੋਈ ਗੱਲ ਨਹੀਂ, ਉਹਦੇ ਤਰਲੇ ਨਹੀਂ ਆ ਮਾਰਨੇ ਮੈਂ, ਕੋਈ ਗੱਲ ਨਹੀਂ, ਹੋਰ ਕੋਈ ਕੰਮ ਕਰ ਲੂੰਗਾ।
ਮੇਰੀ ਸੁਣ ਲਾ ਗੱਲ, ਫਿਰ ਤੂੰ ਕਹਿੰਦਾ ਵੀ ਸੰਦੀਪ ਚੱਲੀ ਆ ਤਾਂ ਮੰਮੀ ਉਹਨੂੰ ਰੋਕ। ਮੈਂ ਉਹਨੂੰ ਰੋਕਿਆ, ਉਹ ਆਂਦੀ ਵੀ 2 ਦਿਨ ਦਾ ਟਾਈਮ ਆ, ਜੇ ਤਾਂ ਹੱਲ ਹੋ ਜਾਊਗਾ ਤਾਂ ਠੀਕ ਆ, ਨਹੀਂ ਤੇ ਮੈਂ ਪੇਕੇ ਚੱਲ ਜਾਣਾ ਵਾ।
ਉਹ ਚੱਲ ਜੇ ਮੰਮੀ ਉਹ ਵੀ।
ਤੇ ਨਹੀਂ
ਸਾਰੇ ਸਾਰੇ ਸਾਥ ਛੱਡ ਦੋ, ਠੀਕ ਆ ਮੇਰਾ।
ਸਾਥ ਨਹੀਂ ਤੇਰਾ ਛੱਡਣ ਡਏ, ਤੈਨੂੰ ਸਮਝਾਉਣ ਡਏ ਆ ਵੀ ਅਕਲ ਤੋਂ ਕੰਮ ਲੈ ਥੋੜਾ ਜਿਹਾ, ਜਾ ਚੱਲ ਜਾ, ਜਾ ਕੇ ਨਾ ਤੇ ਵੀਰ ਭਰਾ ਕਹਿ ਕੇ ਤਾਂ ਆਪਣਾ ਕੰਮ ਰੋਕ ਕਰ ਲਾ।
ਉਹ ਮੰਮੀ ਜੇ ਚੰਗਾ ਹੁੰਦਾ ਤਿੰਨ ਚਾਰ ਦਿਨ ਹੋ ਗਏ ਆ, ਕਿੰਨਾ ਕੁ ਆਇਆ ਇੱਥੇ ਉਹ? ਆ ਕੇ ਪੁੱਛਦਾ ਸੀ ਕੀ ਗੱਲ ਹੋਈ ਹੈ?
ਬੱਲੇ ਦਲਜੀਤ ਤੇਰੇ, ਤੂੰ ਤੇ ਬੜਾ ਕਹਿਤਾ ਵੀ ਉਹ ਆਇਆ ਨਹੀਂ। ਜਿੱਦਣ ਉਹ ਆਇਆ ਸੀ ਕਿੱਦਾਂ ਬੇਇੱਜ਼ਤੀ ਕਰਕੇ ਤੂੰ ਕੱਢਿਆ ਉਹਨੂੰ ਮੇਰੇ ਹੁੰਦਿਆਂ। ਏਦਾਂ ਦਾ ਕੋਈ ਵੈਰੀ ਦੁਸ਼ਮਣ ਘਰ ਆ ਜਾਏ ਨਾ, ਉਹਨੂੰ ਨਹੀਂ ਏਦਾਂ ਕਿਹਾ ਜਾਂਦਾ।
ਨਾਲੇ ਤੂੰ ਸ਼ਰੇਆਮ ਤੇ ਉਹਦਾ ਨਾਂ ਲਾਉਣ ਡਿਆ ਵਾ ਵੀ ਮੈਨੂੰ ਨੌਕਰੀ ਤੋਂ ਉਹਨੇ ਕਢਾਇਆ, ਤੇ ਨਾਲੇ ਤੂੰ ਕਹਿਣ ਡਿਆ ਵੀ ਮੇਰੇ ਘਰ ਆਵੇ। ਸਿਆਣਾ ਤੂੰ ਹੀ ਰਹਿ ਗਿਆ।
ਤੇ ਚੋਰ ਨੂੰ ਆਪਣਾ ਹੀ ਪਾਲਾ ਹੈਗਾ ਨਾ, ਤਾਂ ਹੁਣ ਹੀ ਆਇਆ ਨਾ ਫਿਰ ਇੱਥੇ।
ਤੂੰ ਮੈਨੂੰ ਨਾ 100 ਦੀ ਇੱਕੋ ਗੱਲ
ਉਹ ਭਰਾ
ਅੱਗੇ ਕਿੱਦਾਂ ਆ ਜਾਂਦਾ ਫਿਰ?
ਦੱਸ ਵੀ ਤੂੰ ਜਾਣਾ ਉਧਰ ਕਿ ਨਹੀਂ ਜਾਣਾ, ਤੂੰ ਕਹਿਣਾ ਕਿ ਨਹੀਂ?
ਉਹ ਮੈਂ ਨਹੀਂ ਜੇ ਜਾਣਾ, ਠੀਕ ਹੈ ਨਾ, ਮੇਰੇ ਕੋਲ ਤਰਲੇ ਨਹੀਂ ਵੱਜਦੇ ਉਹਦੇ।
ਜੇ ਤੇਰੇ ਕੋ ਨਹੀਂ ਨਾ ਵੱਜਦੇ ਤੇ ਕਹਿਣਾ ਹੀ ਵੀ ਨਹੀਂ।
ਚਲੋ ਠੀਕ ਆ, ਮਰਜ਼ੀ ਤੁਹਾਡੀ, ਜੋ ਮਰਜ਼ੀ ਕਰ ਲਓ।
ਆਹੋ, ਤੇਰੀ ਨੌਕਰੀ ਆ।
ਉਹਨੇ ਨੌਕਰੀ ਦਵਾਉਣੀ ਹੁਣ ਮੈਨੂੰ?
ਅੱਗੇ ਉਹਨੇ ਦਵਾਈ ਸੀ ਨਾ ਤੇ 6 ਲੱਖ ਵੀ ਉਹਨੇ ਹੀ ਦਿੱਤਾ ਸੀ, ਹੁਣ ਵੀ ਹੱਲ ਉਹਨੇ ਹੀ ਕਰਵਾਉਣਾ ਵਾ।
ਉਹ ਕਿੰਨੀ ਕੁ ਵਾਰੀ 6 ਲੱਖ ਸੁਣਾਉਣਾ ਵਾ, ਦੇਤੇ ਆ ਪੈਸੇ ਮੈਂ।
ਅਜੇ ਤੇ ਪੁੱਤ 15 ਲੱਖ ਵੀ ਰਹਿੰਦਾ।
ਕਿੱਥੋਂ ਦਵੇਂਗਾ ਜੇ ਤੇਰੇ ਇਹੋ ਹਾਲਾਤ ਰਹੇ ਤੇ?
ਨੌਕਰੀ ਵੀ ਤੇਰੀ ਚਲ ਗਈ ਆ, ਰਹਿ ਗਈ ਆ ਸੰਦੀਪ ਕੋ। ਅਗਲੀ ਦੀ ਮਰਜ਼ੀ ਹੈ ਤਨਖਾਹ ਤੈਨੂੰ ਦਵੇ ਜਾਂ ਨਾ ਦਵੇ।
ਉਹ ਜਿਹਨੇ ਜੋ ਕਰਨਾ ਕਰੀ ਜਾਓ, ਠੀਕ ਹੈ ਨਾ, ਮੈਂ ਉਹਦੇ ਨਾਲ ਨਹੀਂ ਜਾਣਾ।
ਵੇ ਤੇਰਾ ਭਰਾ ਵਾ, ਮੰਨ ਜਾ ਗੱਲ।
ਚੱਲ ਮਰਜ਼ੀ ਵੇਖ ਲੈ ਤੂੰ ਆਪਣੀ। ਉਹ ਤੂੰ ਤੇ ਪਾਗਲ ਹੋ ਗਈ ਐ, ਐਵੇਂ ਤਰਲੇ ਮਾਰੀ ਜਾਣ ਡਈ ਆ, ਆਕੜ ਵੇਖ ਉਹਦੀ।
ਚੱਲ ਨਹੀਂ ਜਾਂਦਾ ਤਾਂ ਨਾ ਸਹੀ, ਦਫਾ ਹੋਵੇ। ਮੈਂ ਤਾਂ ਆਪ ਨਹੀਂ ਕਹਿਣਾ ਉਹਨੂੰ। ਜੇ ਇਹਨਾਂ ਦੀ ਆਕੜ ਵਾ ਤੇ ਮੈਂ ਐਵੇਂ ਤਰਲੇ ਲੈਂਦੀ ਫਿਰਾਂ? ਮੈਂ ਤਨਖਾਹ ਫੜਨੀ ਇਹਨਾਂ ਦੀ।
ਐਵੇਂ ਤਰਲੇ ਲਈ ਜਾਣ ਡਈ ਆ, ਬਾਰ-ਬਾਰ ਉਹਨੂੰ ਕਹੀ ਜਾਂਦੀ ਕਹੀ ਜਾਂਦੀ ਆ।
ਜਨਾਨੀਆਂ ਹੀ ਸਮਝਾਉਂਦੀਆਂ ਹੁੰਦੀਆਂ। ਜੇ ਪਰਦੇ ਨਾਲ ਨੂੰ ਮੈਂ ਆਵਾਜ਼ ਮਾਰੀ ਸੀ, ਉਹਨੂੰ ਸਮਝਾਇਆ ਵੀ ਕੋਈ ਗੱਲ ਨਹੀਂ, ਦਲਜੀਤ ਨੂੰ ਨਾ ਮਨਾ ਕਿਸੇ ਤਰੀਕੇ ਦੇ ਨਾਲ। ਉਹ ਜਾ ਕੇ ਸਗੋਂ ਹੀ ਫੂਕਾ ਮਾਰਨ ਡੈ ਪਈ ਹੁਣੀ ਕੰਨ ਦੇ ਵਿੱਚ, ਅਸੀਂ ਨਹੀਂ ਜਾਣਾ, ਸਾਡਾ ਸ਼ਰੀਕਾ ਵਾ। ਉਹ ਮਛਰੇ ਇੱਧਰ ਨੂੰ ਆ ਗਿਆ ਤੇ ਆ ਜੇ, ਸਾਡਾ ਕੀ ਜਾਊ, ਨੌਕਰੀ ਆਪਣੀ ਗਵਾਉਣਗੇ। ਅਸੀਂ ਜਿਹੜੀ ਦੋ ਬੁਰਕੀਆਂ ਰੋਟੀ ਖਾਣ ਦੇ ਉਹ ਖਾਈ ਜਾਣੀ ਆ।
ਓਏ ਉਹਨੇ ਵੀ 2, 4, 10 ਦਿਨ ਵੇਖਣਾ ਵਾ, ਉਹਨੇ ਵੀ ਚੁੱਕਣਾ ਬੈਗ ਤੇ ਆਪਣੇ ਪੇਕੇ ਚੱਲਣਾ, ਤੁਰਿਆ ਫਿਰੂ ਇਦਾਂ ਹੀ।
ਚੱਲ ਜੇ ਫਿਰ ਮੈਂ ਵੀ ਕਿੰਨਾ ਕੁ ਚਿਰ ਡੱਕਣਾ ਉਹਨੂੰ ਵੀ ਨਾ ਜਾ, ਜਾਂਦੀ ਤੇ ਜਾਵੇ, ਤੁਰਿਆ ਫਿਰੇ ਏਦਾਂ ਭੰਗ ਦੇ ਵਿੱਚ।
ਵੇਖ ਲਾ, ਇਹ ਵੀ ਵਿਚਾਰਾ ਤਰਲੇ ਲੈਂਦਾ ਫਿਰਨ ਡਿਆ। ਨੌਕਰੀ ਉਹਦੀ ਗਈ ਆ ਤੇ ਟੈਨਸ਼ਨ ਸਾਰਿਆਂ ਤੋਂ ਵੱਧ ਇਹਨੂੰ ਪਈ ਆ।
ਮੇਰੀ ਗੱਲ ਸੁਣੋ, ਜੋਬਨਵੀਰ ਜੀ ਚਲ ਗਏ ਆ?
ਉਹ ਆਹੋ, ਜਾਣਾ ਸੀ ਉਹਨੇ ਵਿਚਾਰੇ ਨੇ ਹੁਣ।
ਤੇ ਬਹਿ ਜਾਂਦੇ ਘੜੀ, ਝੱਟ ਹੀ ਚਲ ਗਏ ਆ।
ਉਹ ਮੈਂ ਤੈਨੂੰ ਆਖਿਆ ਸੀ ਤੇ ਆਂਦਾ ਹਨੇਰਾ ਹੋਣ ਡਿਆ, ਹੁਣ ਜਾਣਦੇ ਆ ਇਹ।
ਅੱਛਾ ਅੱਛਾ।
ਹੂੰ।
ਚੱਲ ਉਹ ਤੇ ਹੈ ਹੀ ਆ। ਤੇ ਕੀ ਡੇ ਸੀ ਕਹਿਣ?
ਉਹ ਕਹਿਣਾ ਉਹਨੇ ਵਿਚਾਰੇ ਨੇ ਕੀ ਆ।
ਹੂੰ।
ਉਹ ਨਾਂ ਲੱਗਣ ਡਿਆ ਫੇਰ ਇਹਦਾ ਵੀ ਨੌਕਰੀ ਇਹਨੇ ਛਡਾਤੀ ਆ ਉਹਦੀ।
ਅੱਛਾ। ਹਾਂ।
ਇਹੋ ਗੱਲਾਂ ਬਾਤਾਂ ਡੇ ਹੀ ਕਰਨਗੇ।
ਤੁਸੀਂ ਇਹੋ ਹੀ ਗੱਲ ਕਹਿਣੀ ਸੀ ਵੀ ਤੂੰ ਉਹਦੀ ਗੱਲ 'ਚ ਨਾ ਆਈ, ਕਿਉਂਕਿ ਅੱਗੇ ਉਹਨੇ ਬੜਾ ਕੁਝ ਕੀਤਾ ਵਾ।
ਉਹ ਆਹੋ, ਤੇ ਹੋਰ ਕੀ ਆ।
ਆ ਉਹਨੇ ਨਾ ਹੁਣ ਚੰਗਾ ਬਣਨ ਦੇ ਬਦਲੇ ਨਾ ਬੜਾ ਕੁਝ ਕਰਨਾ ਵਾ, ਵੇਖਿਓ ਤੁਹਾਡੇ ਸਾਹਮਣੇ ਹੀ ਆ।
ਹੂੰ। ਹੁਣ ਕੀ ਕਰਨਾ ਉਹਨੇ, ਨੌਕਰੀ ਤੇ ਉਹਦੀ ਚਲ ਗਈ ਆ।
ਹੁਣ ਘਰੇ ਘਰੂਸਾ ਛੱਡਣ ਵਾਲਾ ਵਾ।
ਮੇਰੀ ਗੱਲ ਸੁਣੋ, ਇਹੋ ਜਿਹੇ ਬਹਿੰਦੇ ਨਹੀਂ ਹੁੰਦੇ। ਨੀਤ ਦਾ ਤਾਂ ਇੰਨਾ ਮਾੜਾ ਵਾ ਨਾ ਜਿਹੜਾ ਕੋਈ ਹਿਸਾਬ ਨਹੀਂ ਆ।
ਓਏ ਉਹ ਤੇ ਕਹਿਣ ਡਿਆ ਵਾ, ਸੰਦੀਪ ਭਾਬੀ ਕਹਿੰਦੀ ਵੀ ਮੈਂ ਵੀ ਨਹੀਂ ਰਹਿਣਾ ਇੱਥੇ।
ਅੱਛਾ।
ਆਹੋ, ਉਹਨੂੰ ਕਿਤੇ ਕਿਹੜਾ ਪਹਿਲਾਂ ਦੱਸਿਆ ਹੋਣਾ ਵਾ।
ਸੱਚਾਈ ਹੁਣ ਸਾਹਮਣੇ ਆਈ ਆ। ਜੇ ਇਹੋ ਗੱਲ ਉਹਨੂੰ ਪਹਿਲਾਂ ਪਤਾ ਲੱਗਦੀ ਨਾ ਤੇ ਰਹਿਣਾ ਉਹਨੇ ਉਦੋਂ ਵੀ ਨਹੀਂ ਸੀ।
ਕੀ ਪਤਾ ਉਹਨੂੰ ਦੱਸਿਆ ਵੀ ਆ ਕਿ ਨਹੀਂ, ਤੇ ਹੁਣ ਉਹ ਸਕੂਲ 'ਚ ਉਹ ਨੌਕਰੀ ਕਰਦੀ।
ਉਹਨੂੰ ਕਿੱਥੇ ਦੱਸਿਆ ਹੋਣਾ, ਜੇ ਉਹਨੂੰ ਦੱਸਿਆ ਹੁੰਦਾ ਤੇ ਉਹਨੂੰ ਪਤਾ ਨਾ ਲੱਗਦਾ।
ਚੱਲ ਆਪਣਾ ਘਰ ਆਪ ਹੀ ਉਜਾੜਿਆ ਉਹਨੇ, ਕਿੰਨੇ ਥੋੜਾ ਉਜਾੜਿਆ ਵਾ।
ਚਲੋ ਕੀਤਾ ਤੇ ਸਹੀ, ਆਪਣੇ ਕਰਤੱਬੀ ਕੀਤਾ ਉਹਨਾਂ ਨੇ।
ਉਹ ਇਹ ਕਹਿਣ ਡਿਆ ਸੀ ਵੀ ਨੌਕਰੀ ਮਿਲ ਸਕਦੀ ਆ ਉਹਨੂੰ, ਜੋਬਨ ਨੇ ਪੈਸੇ ਪੂਸੇ ਦਿੱਤੇ ਹੋਣੇ ਨਾ ਉਹਨੂੰ, ਤੇ ਉਹ ਜੋਬਨ ਦਾ ਵਾਕਬ ਵਾ, ਤੇ ਕਹਿਣ ਡਿਆ ਸੀ ਵੀ ਉਹ ਹੱਲ ਕਰ ਸਕਦਾ ਵਾ। ਤੇ ਮੈਂ ਭਰਾ ਤੂੰ ਨਾ ਨਾਂ ਲਈ ਅਜੇ।
ਉਹ ਰਹਿਣ ਦੋ।
ਆਹ।
ਇਹਨਾਂ ਨੂੰ ਕਹੋ ਵੀ ਤੁਸੀਂ ਇਹਨਾਂ ਦੀ ਗੱਲ ਦੇ ਵਿੱਚ ਨਾ ਹੀ ਆਓ ਤੇ ਚੰਗੀ ਗੱਲ ਵਾ।
ਮੈਂ ਤੈਨੂੰ ਕਹਿਣ ਡਿਆ ਵੀ ਤੇਰਾ ਨਾਂ ਫੇਰ ਲੱਗ ਜਾਣਾ ਵਾ, ਵੀ ਇਹਨੇ ਹਟਾਇਆ ਤੇ ਇਹਨੇ ਹੀ ਲਵਾਤਾ ਵਾ।
ਨਾ। ਉਹ ਅੱਗੇ ਕਿਹੜਾ ਵੇਖ ਸਿਖਾਉਂਦਾ ਵਾ ਉਹਨਾਂ ਨੂੰ।
ਰੁਪਿੰਦਰ, ਪਿੱਛੇ ਜੋ ਹੋਣਾ ਸੀ ਉਹ ਤੇ ਹੋ ਹੀ ਗਿਆ ਵਾ।
ਹਾਂਜੀ।
ਪਰ ਇਹ ਆ ਵੀ ਜੋਬਨ ਕੋ ਜੇ ਗਾਂਹ ਇਹਨਾਂ ਨੇ ਕੰਮ ਲੈਣਾ ਵਾ ਨਾ, ਉਹਦੇ ਡੈਡੀ ਨੂੰ ਮੈਂ ਗੇਤਾ ਕਹਿ ਦੇਣਾ ਵਾ, ਠੀਕ ਆ ਨਾ? ਸਾਰਿਆਂ ਨੂੰ ਭਾਲਾਂਗੇ ਨਾ ਪਹਿਲਾਂ ਵੀ ਮੁੜ ਕੇ ਨਾ ਇਹਦਾ ਨਾਂ ਲੱਗੇ ਜਿਹੜਾ ਹੁਣ ਲੱਗਣ ਡਿਆ ਵਾ।
ਆਹੋ, ਨਹੀਂ ਤੇ ਹੈ। ਨਹੀਂ, ਗੱਲ ਤੇ ਤੁਹਾਡੀ ਠੀਕ ਆ।
ਆਹੋ।
ਚੱਲ ਇਹ ਆ ਵੀ ਹੁਣ ਗਾੜੀ ਕੋਈ ਵੀ ਸਲਾਹ ਹੋਊਗੀ ਨਾ ਤੇ ਤੁਸੀਂ ਇਦਾਂ ਹੀ ਕਰਿਓ।
ਹੂੰ ਹੂੰ ਨਹੀਂ, ਇਦਾਂ ਹੀ ਕਰਾਂ।